ਮਿੱਤਰੋ, ਸਵਾਗਤ ਆ ਨਵੇਂ ਵਲੌਗ 'ਚ। ਕਿੱਥੇ ਚੱਲੇ?
ਤੀਆਂ ਤੇ।
ਮੁੰਡਾ ਕਹਿੰਦਾ ਤੀਆਂ ਤੇ ਜਾ ਕੇ ਆਉਣਾ। ਮੈਂ ਕਿਹਾ ਚੱਲ ਵਾ ਚੱਲਦੇ ਆ, ਨਾਲੇ ਦਿਖਾ ਦਈਏ ਵੀ ਸਾਡੇ ਪਿੰਡ ਦੀਆਂ ਤੀਆਂ ਕਿੰਨੀਆਂ ਹੀ ਜਾਂਦੀਆਂ ਨਾ ਓਏ। ਮਿਲਦੇ ਆ ਮਿੱਤਰੋ ਜਾ ਕੇ ਤੁਹਾਨੂੰ। ਲਓ ਮਿੱਤਰੋ, ਤੀਆਂ ਤੇ ਆਏ। ਇਹਦਾ ਤੀਆਂ ਦਾ ਡੀਜੇ ਡੂਜੇ ਖਤਮ ਹੀ ਹੋ ਗਏ। ਇਕੱਠ ਵਾਲਾ ਸੀ ਉਰੇ ਵੀ। ਐਮਐਲਏ ਜੀ ਸਕੂਲ ਕੋਲ ਸੀਗਾ ਪ੍ਰੋਗਰਾਮ।
ਉਹ ਪੀਂਘਾਂ ਝੂਟਦੀ, ਉਹ ਦੇਖ ਬੇਬੇ ਪੀਂਘਾਂ ਝੂਟਦੀ ਉੱਧਰ, ਦੇਖ ਜੂਮ ਕਰ।
ਹਾਂ, ਉਹਦੇ ਦਿਖਦੀ ਆ।
ਤੇ ਕਿਹੜਾ ਦਾ ਵਧੀਆ ਰੇਂਜ ਦੇਈ ਜਾਂਦੀ ਐ।
ਗੰਦ ਦੇ ਕਿੰਨਾ ਪਾਤਾ ਆਪਣੇ ਪਿੰਡ ਵਾਲਿਆਂ ਨੇ। ਖਾਣ ਪੀਣ ਦਾ ਪੂਰਾ ਪ੍ਰਬੰਧ ਆ ਨਾ ਓਏ। ਲੈ
ਚਲੋ ਏ।
ਆ ਦੇ ਨੱਚਿਆ ਤੂੰ। ਪੂਰਾ ਘੈਂਟ ਕੰਮ ਹਨਾ ਓਏ, ਇੱਕ ਨੰਬਰ ਮਾਹੌਲ ਆ।
ਹੋਰ ਹੁਣ ਆਪਾਂ ਆ ਮੇਲੇ ਵਰਗਾ ਬਣਾ ਰੱਖਿਆ।
ਆ ਦੇ ਝੂਲੇ ਝਾਲੇ ਵੀ ਪੂਰੇ, ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਆ ਉਰੇ ਤਾਂ। ਹੋਰ ਜਵਾਕ ਜੇ ਓਏ
ਮੇਰੀ ਬਣਾਈ ਕਲਿੱਪ ਓਏ, ਉਹਨਾਂ ਦੀ ਕਲਿੱਪ ਬਣਾਈ।
ਐ ਆ ਦੇ ਇੱਧਰ ਪੀਂਘ। ਚੱਲਦੇ ਆ ਉੱਧਰ ਹੀ ਚੱਲਦੇ ਆ। ਤੇਰੇ ਯਾਰ ਬੈਠੇ ਹੋਏ, ਤੇਰੇ ਯਾਰ ਪਿਆਰੇ ਹੈ ਓਏ। ਐ ਦੁਕਾਨ ਲੈਣਾ ਕੁਛ, ਲੈਣਾ ਕੁਛ? ਬਹਿ ਜਾ ਓਏ, ਚ ਬਹਿ ਜਾ। ਹੂੰ
ਪੀਂਘ ਤੇ ਝੂਲਦਾ ਨੇ ਪੀਂਘ ਤੇ।
ਪੀਂਘ ਤੇ ਬੇਬੇ ਡਿੱਗਣਾ ਪਵੇ ਕਿਤੇ।
ਉਹ ਨਾ ਬਣੇ ਕਿਤੇ ਹਾਏ ਕਰਨਾ ਮਾਸੀ।
ਚੱਲੀਏ ਫੇਰ ਹੁਣ, ਦੇਖਦੇ ਆਂ ਗਰਾਊਂਡ 'ਤੇ ਵੀ ਚੱਲਾਂਗੇ ਅੱਜ।
ਚੱਲਦੇ ਆ।
ਮੁੰਡੇ ਖੇਡੀ ਜਾਂਦੇ ਨੇ, ਹੁਣ ਅਸੀਂ ਉਧਰੋਂ ਇੱਧਰ ਆ ਗਏ। ਐ ਪੂਰਾ ਬਾਈ ਇੱਕ ਨੰਬਰ ਮਾਹੌਲ ਆ, ਕੰਮ ਵਧੀਆ ਹੋ ਰਿਹਾ ਯਾਰ।
ਪਰ ਮੇਲਾ ਵਿਛੜੇਗਾ, ਪਹਿਲਾਂ ਆਉਣਾ ਸੀ।
ਹੂੰ ਥੋੜਾ ਲੇਟ ਹੋ ਗਿਆ ਆਪਾਂ ਨਾ।
ਕਲਿੱਪਾਂ ਪਈਆਂ ਨੇ, ਉਹ ਲਾ ਲਾਂਗੇ।
ਹਾਂ, ਕਲਿੱਪਾਂ ਲਾ ਦਾਂਗੇ ਵਿੱਚ। ਚੱਲੀਏ ਬਸ, ਚਲੋ।
ਚਲੋ ਉਹਨਾਂ ਦਾ ਚਲੋ।
ਇਕੱਠ ਬਹੁਤ ਸੀ, ਹੁਣ ਤਾਂ ਟਾਵੇਂ ਟੱਲੀ ਰਹਿ ਗਏ। ਉਹਦੇ ਚੋਬਰ ਫਿਰਦੇ ਆਪਣੇ ਵਾਲੇ। ਉਰੇ ਕੀ ਕਰਦੇ ਹੋ
ਇਹ ਪੇੜਾ ਲਾਉਣਾ ਹੈ, ਪੇੜੇ ਦਾ ਪਰਨਾ ਖੁੱਲ ਗਿਆ ਮੈਨੂੰ ਲੱਗਦਾ, ਪਰਨਾ ਖੁੱਲ ਗਿਆ ਓਏ।
ਹੈ ਓਏ? ਆ ਕੀ ਹੋ ਗਿਆ?
ਨਾ ਨਾ,
ਪੀਂਘ ਪੀਂਘ ਤੋਂ ਡਿੱਗ ਗਿਆ ਹਨਾ? ਪੀਂਘ ਤੋਂ ਖੇਡਣ ਨਹੀਂ ਗਏ ਅੱਜ ਹੈ ਓਏ?
ਨਾ ਨਾ, ਕੋਈ ਹੈਗਾ ਹੀ ਨਹੀਂ ਉੱਥੇ।
ਕਿਉਂ?
ਇੱਕ ਫੜਾ ਉਹ ਗੋ ਫੜਾ।
ਇਹ ਇਹ ਕੁੱਪਾ ਲੈ, ਕੁੱਪਾ ਖਾਣਗੇ ਹੁਣ।
ਹੋਰ ਕੁਲਫੀ ਖਾਓਗੇ?
ਹਾਂ,
ਹਾਂ। ਆ ਤੂੰ ਚੋਰ ਕਾਹਤੋਂ ਬਣਿਆ ਫਿਰਦਾ ਹੈ?
ਇਹ ਡਾਕੂ ਮੰਗਲ ਸਿੰਘ।
ਬੰਨ ਕੇ ਆਈ ਦੀ ਪਹਿਲਾਂ ਜੂੜਾ, ਉਹ ਪਟਕਾ ਬੰਨ ਕੇ ਆਉਣਾ ਸੀਗਾ।
ਇਹ ਤਾਂ ਹੋਇਆ।
ਕਦੋਂ ਕਦੇ ਆਏ ਤੁਸੀਂ?
ਵੀਹ ਕੁ ਮਿੰਟ ਹੋ ਗਏ।
ਨਿਆਰਾ ਆਇਆ ਪੂਰਾ। ਭੰਗੜਾ ਪਾਇਆ ਭੰਗੜਾ?
ਇਹ ਇਹਨੇ ਪਾਇਆ, ਆ ਦੇਖੋ।
ਬੋਲੀ ਬੋਲੀ ਪਾ ਦਿੰਦੇ ਵਿੱਚ।
ਇਹ ਜੁੱਤੀਆਂ
ਇਹ ਜੂੜਾ ਖੜਿਆ ਦਿੰਦੇ।
ਹੈਂ, ਕਿੱਥੇ ਚੱਲੇ?
ਐ ਪਾਰਕ ਚ
ਖੇਡਣ ਚੱਲੀਏ? ਕੀ ਹਾਲ ਹੈ ਵੀਰੇ? ਚੱਲ ਬੈਠ। ਚਲੋ ਮਿੱਤਰੋ, ਹੁਣ ਚੱਲੇ ਖੇਡਣ ਮੁੰਡੇ, ਫਿਰ ਮਿਲਦੇ ਆ ਹੁਣ। ਪਰ ਲਓ ਮਿੱਤਰੋ, ਸਵਾਦ ਆ ਗਿਆ ਸਵਾਦ।
ਬਾਬੇ ਦਾ ਟੈਲੀਫੋਨ ਵੱਜੀ ਜਾਂਦਾ।
ਲੋ ਮਿੱਤਰੋ, ਗੁੱਡ ਮਾਰਨਿੰਗ ਹੋ ਚੁੱਕੀ ਆ, ਸਵਾਗਤ ਆ ਨਵੇਂ ਵਲੌਗ 'ਚ। ਤੇ ਅੱਜ ਆਪਾਂ ਚੱਲੇ ਆ ਭੂਆ ਜੀ ਕੋਲੇ, ਤਿਆਰੀ ਖਿੱਚ ਰੱਖੀ ਆ ਪੂਰੀ ਤੇ ਸਾਰੇ ਜਾਣੇ ਫੈਮਿਲੀ ਚੱਲੀ ਆ ਭੂਆ ਜੀ ਕੋਲ ਸੰਧਾਰਾ ਲੈ ਕੇ। ਹੁਣ ਆਪਾਂ ਚੱਲਦੇ ਆ ਬਾਜ਼ਾਰ 'ਚ, ਉੱਥੇ ਡੱਬੇ ਲੈਣੇ ਆਗੇ, ਨਾਲੇ ਹੋਰ ਚੀਜ਼ਾਂ ਲੈਣੇ ਆ। ਮਿਲਦੇ ਆ ਹੁਣ ਤੁਹਾਨੂੰ ਬਾਜ਼ਾਰ 'ਚ ਜਾ ਕੇ। ਲਓ ਮਿੱਤਰੋ, ਕੇਲੇ ਲੈ ਲਈਏ। ਲਓ ਮਿੱਤਰੋ, ਕੇਲੇ ਲੈ ਲਏ, ਹੁਣ ਲੈਣੇ ਆ ਮਿਠਾਈ, ਡੱਬੇ ਲੈਣੇ ਹੁਣ ਪੂਰੇ ਅੰਕਲ ਦੇ ਇੱਕ ਨੰਬਰ ਕੰਮ ਆ। ਤੇ ਡੱਬੇ ਲੈ ਲਈਏ, ਫਿਰ ਮਿਲਦੇ ਆ। ਲਓ ਜੀ, ਮਸਤੂਆਣਾ ਸਾਹਿਬ ਪਹੁੰਚ ਚੁੱਕੇ ਆ। ਕਾਲਜ ਮੂਹਰੇ ਵੀ ਲਾਉਣੇ ਆ ਗੇੜਾ, ਟੱਕਰ ਜਾਂਦਾ ਕੋਈ ਨਾ ਕੋਈ ਬੰਦਾ ਆਪਣਾ। ਤੇ ਕਾਲਜ ਆ ਗਿਆ ਮਿੱਤਰੋ ਆਪਣਾ। ਫਿਰਦੇ ਨੇ ਜਵਾਕ। ਆ ਨਵੀਂ ਬਣ ਰਿਹਾ ਕੋਈ ਬਿਲਡਿੰਗ ਉਰੇ, ਗੁਰਦੁਆਰਾ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਚੱਲੇ ਹੁਣ ਭੈਣ ਦੇ ਸਹੁਰੇ ਪਹੁੰਚ ਚੁੱਕਿਆ।
ਲਓ ਮਿੱਤਰੋ, ਆਹ ਸੜਕ ਕਾਂਜਲੇ ਨੂੰ ਜਾਂਦੀ ਆ, ਜਿੱਧਰੋਂ ਆਪਾਂ ਆਏ ਆ ਉਹ ਚੰਗਾਲ ਤੋਂ ਆਇਆਂਗੇ। ਤੇ ਆਹ ਰਾਹ ਦੱਸਿਓ ਕਿ ਕਿਹੜੇ ਪਿੰਡ ਨੂੰ ਜਾਂਦਾ, ਕਮੈਂਟ ਕਰਕੇ ਦੱਸਿਓ। ਇੱਧਰ ਕਾਂਜਲਾ ਆ ਗਿਆ, ਆਹ ਰਾਹ ਦੱਸਿਓ ਵੀ ਕਿੱਧਰ ਨੂੰ ਜਾ ਰਿਹਾ। ਲਓ ਮਿੱਤਰੋ, ਭੂਆ ਜੀ ਕੋਲ ਪਹੁੰਚ ਚੁੱਕੇ ਆ। ਇਹ ਮੁੜ ਕੇ ਮੁੜ ਕੇ ਮੁੜ ਕੇ ਮੁੜ ਕੇ, ਚਲੋ ਜੀ ਬਸ ਪਹੁੰਚ ਗਏ। ਦਿਖਾ ਦਈਏ ਪਿੰਡ ਦੀਆਂ ਬੀਆਂ ਤੁਹਾਨੂੰ ਮਾੜੀਆਂ ਜਿਹੀਆਂ।
ਬਹੁਤ ਜਾਂਦੀ ਆ।
ਕਿਆ ਕਰੀ ਜਾਂਦੀ?
ਲਓ ਮਿੱਤਰੋ, ਪਹੁੰਚ ਚੁੱਕੇ ਆ ਭੂਆ ਜੀ ਕੋਲੇ। ਗੇਟ ਖੋਲ ਰੱਖਿਆ। ਚਲੋ ਜੀ, ਖੋਲੋ ਜੀ ਡਿੱਗੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ। ਠੀਕ ਹੈ ਜੀ। ਹਾਂ।
ਦੱਸਿਆ ਭੂਆ ਜੀ, ਠੀਕ ਆ। ਚੱਕੋ ਜੀ ਠੰਡਾ, ਚੱਕੋ ਚੱਕੋ ਜੀ, ਕਰੋ ਮੂੰਹ ਮਿੱਠਾ। ਮਿੱਤਰੋ, ਮਾਹੌਲ ਪੂਰਾ ਬੇਬੀ ਹੋਇਆ ਪਿਆ, ਇੱਕ ਨੰਬਰ ਕੰਮ, ਬੱਲੇ ਬੱਲੇ ਹੋਈ ਪਈ ਆ। ਇੰਨਾ ਕੁਛ ਪਾਵਾਂਗੇ ਕਿੱਥੇ, ਐਂ ਫਿਕਰ ਲੱਗਿਆ ਪਿਆ ਹੁਣ। ਓਕੇ ਰਿਪੋਰਟ ਹੋਈ ਪਈ ਆ ਜਮਾ,
ਹੁਣ ਆਪਾਂ ਨੂੰ ਵੀ ਆਪਾਂ ਨੂੰ ਤਾਂ ਵੀ ਅੱਧੀ।
ਕੰਮ ਇੱਕ ਨੰਬਰ 'ਚ ਪੂਰਾ।
ਲਓ ਜੀ, ਟਰੈਕਟਰ ਨਵਾਂ ਲਿਆਤਾ ਫੁੱਫੜ ਜੀ ਨੇ। ਪਹਿਲਾਂ ਅਰਜਨ ਸੀ, ਹੁਣ ਹਾਲੈਂਡ ਲਿਆਂਦਾ। ਜੱਚਦਾ ਝੋਟਾ ਖੜਾ, ਐਨ ਪੂਰੇ ਸ਼ੌਂਕ ਨਾਲ ਰੱਖਿਆ ਹੋਇਆ। ਫੁੱਫੜ ਜੀ ਨੂੰ ਬੜਾ ਸ਼ੌਂਕ ਆ ਖੇਤੀ ਦਾ। ਲਸ਼ਕਾ ਰੱਖਿਆ ਪੂਰਾ ਐਨ। ਦੂਜਾ ਧਰਾ ਰੱਖਿਆ ਡੈਕ ਵੀ। ਇੱਧਰ ਕਾਲੋ ਖੜੀ, ਕਾਲੋ। ਲਓ ਜੀ, ਰੱਖੜੀਆਂ ਦਾ ਵਿਹਾਰ ਹੋ ਗਿਆ।
ਬੋਲੇ ਲਓ ਦੇ ਤਕਦੀਰ ਵਗ ਜਾ ਚਾਚੂ ਕੋਲੇ।
ਆ ਜਾ ਮੇਰੇ ਕੋਲੇ, ਆ ਜਾ,
ਉਹ ਦੇਖੀ ਚਾਚੂ ਬੁਲਾਉਂਦੇ ਨੇ।
ਆ ਜਾ,
ਜਾਣਾ ਚਾਚੂ ਕੋਲ? ਕਿਉਂ
ਆ ਜਾ।
ਜਾਣਾ ਕਾ ਤੂੰ? ਉਹਨਾਂ ਨੂੰ ਐ ਕਿ ਦੋ ਮਿੰਟ ਖੜ ਜੂ ਚਾਚੂ ਜੀ, ਕਿ ਦੋ ਮਿੰਟ ਖੜ ਜੂ, ਐ ਕਹਿ ਦੋ ਉਹਨਾਂ ਨੂੰ, ਕਹਿ ਦੋ ਕਿ ਦੋ ਮਿੰਟ ਖੜ ਜੂ, ਐ ਤਾਂ ਕਹਿ ਦੋ। ਇੱਥੇ
ਪਤਾ ਨਹੀਂ ਕਿਉਂ ਚੰਗੇ ਭਲੇ ਖੇਡਦਾ ਜਮੀ ਰੋਂਦੇ ਗਏ।
ਤਕਦੀਰ।
ਆ ਪਤਾ ਨਹੀਂ ਕੀ ਉਦੋਂ ਹੀ ਅੱਜ ਲੱਗ
<laughs>
ਆ ਕੀ ਹੋਇਆ।
ਉਹ ਫੁੱਲ ਨਹੀਂ ਖਾਊਂਗਾ, ਉਹ ਤੋੜ ਕੇ ਖਾਊਂਗਾ।
ਐਂ ਕਰਦਾ ਹੁੰਦਾ ਛੇਤੀ ਕਾਹਲਾ ਕਾਹਲਾ ਇਹ ਆਪਦਾ ਦਾਦੇ ਨਾਲ ਦਾ ਇਹ ਜਮਾ।
ਹਾਏ, ਕਿੰਨੀ ਜਲਦੀ ਕਰਦਾ ਖਾਣ ਚ।
ਬਸ ਚੰਗਾ, ਬਸ ਬਸ ਬਸ, ਚੁੱਪ
ਦੋਨੇ ਹੱਥਾਂ 'ਚ ਹੋ ਗਿਆ ਸੀ।
ਐ ਮੇਰੇ ਕੋਲ ਆ ਜਾ,
ਚੁੱਪ ਕਰ ਜਾ। ਮੈਂ ਕਿਹਾ ਸਾਡੇ ਉਹ ਫਿਰ ਮੈਂ ਚਾਂਟਾ ਲਾ ਦੂੰ ਤੁਹਾਡੇ ਊਈਂ ਝੰਬਲੀ ਜਾਂਦੀ।
ਆ ਜਾ, ਆ ਜਾ।
ਉਹ ਦੇਖੋ ਸਾਈਡ ਉਹ ਦੇਖ
ਹਾਏ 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 ਹਾਏ, ਕੀ ਕਹਿੰਦਾ?
ਕਿਵੇਂ?
ਆਏ ਮਾਮਾ ਆਏ, ਇਹ ਸਾਰੇ ਆਏ ਨੇ, ਰੋਂਦੇ ਥੋੜੀ ਹੁੰਦੇ ਨੇ।
ਕੀ ਕਹਿਣਾ?
ਤੂੰ ਤਾਂ ਬੰਦਾ ਬੈਠਾ। ਚੰਗਾ ਚੁੱਪ ਕਰ, ਨਾ ਬੋਲ ਚੰਗਾ, ਬੋ- ਰੋ ਨਾ, ਬਸ ਚੁੱਪ ਕਰ। ਲੈ ਲੁੱਕ ਜਾਂਦੇ ਆ ਪਤਾ, ਲੁੱਕ ਜਾਂਦੇ। ਚੱਲ ਚੱਲ ਪੁੱਤ, ਲੁੱਕ ਜਾਂਦੇ ਆਪਾਂ ਨੀ ਬੋਲਦੇ।
ਮੇਰੇ ਕੋਲ ਆ ਜਾ, ਆ ਜਾ, ਆ ਜਾ।
ਕਿ ਦੋ ਮਿੰਟ ਖੜ ਜੂ, ਕਿ ਚਾਚੂ ਜੀ ਦੋ ਮਿੰਟ ਖੜ ਜੂ
ਨਹੀਂ ਨਾ ਨਾ, ਤੂੰ ਕੈਮਰੇ 'ਚ ਆ ਗਿਆ ਹੁਣ।
ਹੈਂ, ਕਿ ਦੋ ਮਿੰਟ
ਫਿਰ ਜਾ ਕੇ ਮਾਰਦਾਗਾ ਹੈ। ਓਏ, ਉਹ ਕੈਮਰੇ 'ਚ ਆ ਗਿਆ।
ਨਾ ਤਕਦੀਰ ਛੇੜਨਾ ਮਨੂ ਨੂੰ, ਮਨੂ ਨੂੰ ਨਾ ਛੇੜ ਤਕਦੀਰ। ਕੀ ਹੋ ਗਿਆ ਸੀ ਤੈਨੂੰ?
ਇਹਦਾ ਰੇੜੀ ਦਾ
ਪਤਾ ਨਹੀਂ।
ਜਾ ਮੇਰੇ ਕੋਲ ਆ ਜਾ, ਆ ਜਾ, ਆ ਜਾ।
ਉਰੀ ਆਓ ਪੁੱਤ, ਉਰੀ ਆਓ।
ਉਹ ਤੁੜੀ ਪੈਂਦੀ ਇਹ ਤਾਂ ਰੋਂਦੇ ਨਹੀਂ ਹੈਗੇ ਬੱਚੀ ਤੋਂ।
ਉਰੇ ਆ ਜਾ ਮੇਰੇ ਕੋਲ।
ਆ ਨਹੀਂ, ਮੈਂ ਤਾਂ ਉਹਦਾ ਸਹੀ ਨਹੀਂ ਸਾਡੇ ਮਨੂ ਨੂੰ
ਦਾਦੀ ਕੋਲੇ ਜਾਣਾ।
ਇੱਧਰੋਂ ਆ ਰੋਣ ਲੱਗ ਗਿਆ।
ਕੀ ਹੈ?
ਤੇਰਾ ਕੰਮ ਤਾਂ ਔਖਾ ਕਰ
ਮੇਰੇ ਬਿਨਾਂ ਨਹੀਂ ਇਹ ਰਹਿੰਦਾ। ਮਨੂ ਮਨੂ ਰੋਈ ਜਾਂਦੀ ਸੀ, ਮੈਂ ਕਿਹਾ ਇਹਨੂੰ ਘਰ ਛੱਡੇ ਬੰਦੀ ਜੀ ਨੂੰ।
ਬੂਲਾ।
ਤਕਦੀਰ ਤਾਂ ਇੰਨਾ ਸਿਆਣਾ ਇਹ ਤਾਂ ਸੀ ਇਹ ਹਰੇਕ ਨੂੰ ਬੁਲਾਉਂਦਾ।
ਇਹ ਤਾਂ ਬਾਹਲਾ ਸਿਆਣਾ ਹੈਗਾ। ਹਾਂ, ਬਾਹਲਾ ਸਿਆਣਾ। ਹੂੰ।
ਮੈਂ ਕਿਹਾ ਦਾਦੀ ਤਾਂ ਮੇਰੀ ਬਾਗੀ।
ਹੂੰ
ਵੀ ਕਿਤੇ ਮੈਨੂੰ ਇਹ ਨਾਨਕੇ ਨੂੰ ਲੈ ਜਾਣ ਤਾਂ ਹੀ ਜਾਂਦਾ। ਨਾਨੀ ਕੋਲ ਜਾਂਦਾ।
ਉਹ ਉਹ ਤੁਹਾਡੀ ਫੋਟੋ ਖਿੱਚੀ ਜਾਂਦਾ ਚਾਚੂ,
ਆ ਜਾ ਮੇਰੇ ਕੋਲ,
ਨਾਨੀ ਕੋਲ ਚਲੀ, ਨਾਨੀ ਕੋਲ।
ਚਾਚੂ ਫੋਟੋ ਖਿੱਚੀ ਜਾਂਦਾ।
ਆ ਜਾ।
ਹੂੰ।
ਦੋਹਾਂ ਦੀ ਝੱਟ ਦੇਖਿਆ ਕਰ, ਕਹਿੰਦੀ ਉਹਨੇ।
ਮਿੱਤਰੋ, ਕਰ ਲਈ ਤਿਆਰੀ ਜਾਣ ਦੀ।
ਚੱਲਦੇ ਆਂ ਫਿਰ ਜਾ ਕੇ ਗਰਾਊਂਡ 'ਚ ਵੀ, ਗਰਾਊਂਡ ਵੀ ਜਾਣਾ ਆਪਾਂ ਨੇ। ਫੋਨ ਆਉਣ ਵਾਲੀ ਆ ਮੁੰਡਿਆਂ ਦਾ। ਚੱਲਦੇ ਆਂ ਫਿਰ।
ਚੰਗਾ ਬਈ।
ਠੀਕ ਹੈ,
ਬਾਰੀ ਕਰ ਦੇ।
ਬਾਏ।
ਇੱਕ ਹੋਰ ਕਰ ਦੇ, ਇੱਕ ਹੋਰ ਕਰ ਦੇ, ਇੱਕ ਮਾਮੇ ਦੇ ਨਾਲ, ਇੱਕ ਵੀਰੇ ਦੇ ਨਾਲ, ਇੱਕ ਪਾਪੇ ਦੇ ਨਾਲ, ਚਾਰ, ਇੱਕ
ਇਹਦਾ ਬੜਾ ਸਿਆਣਾ ਹੈਗਾ, ਇਹਦਾ ਬੜਾ ਸਿਆਣਾ।
ਕਿੰਨਾ ਸਿਆਣਾ ਹੁੰਦਾ। ਬਾਏ ਕਰ ਦੇਗਾ, ਬਾਏ। ਮੈਂ ਜਾ ਬੇਟੀ, ਬਾਏ ਕਰਦਾ ਮੈਂ।
ਚਲੋ ਜੀ, ਚੱਲੇ ਪਿੰਡ ਹੁਣ। ਲੋ ਮਿੱਤਰੋ, ਇੱਧਰ ਗਰਾਊਂਡ ਦੇਖੋ ਕਿੰਨਾ ਘੈਂਟ ਬਣਾਇਆ ਹੋਇਆ, ਤੇ ਇੱਧਰ ਗੁਰਦੁਆਰਾ ਸਾਹਿਬ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਪਿੰਡ ਲੱਡੇ। ਲੋ ਮਿੱਤਰੋ, ਚੀਮੇ ਪਹੁੰਚ ਚੁੱਕੇ ਹਾਂ ਬਾਜ਼ਾਰ 'ਚ। ਹੁਣ ਚੱਲੇ ਆਂ ਘਰ ਨੂੰ, ਤੇ ਘਰੇ ਜਾ ਕੇ ਫਿਰ ਆਪਾਂ ਚੱਲਦੇ ਆਂ ਗਰਾਊਂਡ 'ਚ, ਫਿਰ ਮਿਲਦੇ ਆਂ ਤੁਹਾਨੂੰ। ਕੀ ਹੋ ਗਿਆ ਬਾਲ? ਮਿੱਤਰੋ, ਬਾਲ ਕੋਠੇ ਤੇ ਵਗ ਗਈ ਦੋ ਵਾਰ। ਇਹਦਾ ਹੁਣ ਮਨ ਲੱਗਦਾ ਸਾਨੂੰ ਘਰੇ ਜਾਣਾ ਪਊ, ਹਨਾ ਓਏ ਹਰਮਨ? ਬਸ ਬਲੌਗ the and ਕਰਦੇ ਆ ਮਿੱਤਰੋ। ਘੈਂਟ ਜੇ ਬਲੌਗ ਨਾਲ ਮਿਲਦੇ ਆ, ਲਾਈਕ ਸ਼ੇਅਰ ਕਰ ਦਿਓ।